ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਇਹ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਜੋ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਜਪੁਜੀ ਸਾਹਿਬ ਜੀ ਦੀ 16ਵੀਂ ਪੌੜੀ ਹੈ, ਜਿਸ ਵਿੱਚ ਸਤਿਗੁਰੂ ਜੀ ਜਿਵੇਂ ਕਿ ਇਸ ਤੋਂ ਪਹਿਲਾਂ 8ਵੀਂ ਪੌੜੀ ਤੋਂ ਲੈ ਕੇ 15ਵੀਂ ਪੌੜੀ ਤੱਕ ਚਾਰ ਪੌੜੀਆਂ ਦੇ ਅੰਦਰ ਸਤਿਗੁਰਾਂ ਨੇ ਸੁਣਨ ਦੀ ਗੱਲ ਕੀਤੀ ਹੈ, ਚਾਰ ਪੌੜੀਆਂ ਦੇ ਵਿੱਚ ਮੰਨਣ ਦੀ ਗੱਲ ਕੀਤੀ ਹੈ। ਫਿਰ ਸਤਿਗੁਰੂ ਜੀ ਦੇ ਬਚਨ ਮਿਲਦੇ ਹਨ, ਸੁਣਿਆ ਮੰਨਿਆ ਮਨ ਕੀਤਾ ਭਾਉ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਸੁਣਿਆ ਹੈ ਔਰ ਮੰਨਿਆ ਹੈ ਤੇ ਮਨ ਵਿੱਚ ਪਿਆਰ ਕੀਤਾ ਹੈ, ਉਹਨਾਂ ਦੇ ਅੰਦਰ ਹੀ ਤੀਰਥ ਹੈ ਤੇ ਉਹ ਅੰਦਰਲੇ ਤੀਰਥ ਦੇ ਉੱਤੇ ਮਲ ਮਲ ਕੇ ਇਸ਼ਨਾਨ ਕਰਦੇ ਤੇ ਮੈਲ ਉਤਾਰਦੇ ਹਨ। ਸੋ ਇੱਥੇ ਵੀ ਸਤਿਗੁਰੂ ਜੀ ਨੇ ਪੰਚ ਸ਼ਬਦ ਵਰਤਿਆ ਹੈ ਤੇ ਇਹ ਪੰਚ ਸ਼ਬਦ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਸੁਣਿਆ ਹੈ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਮੰਨਿਆ ਹੈ। ਸਤਿਗੁਰੂ ਜੀ ਆਖਦੇ ਹਨ, ਨਾਮ ਵਿੱਚ ਸੁਰਤ ਜੋੜਨ ਵਾਲੇ, ਨਾਮ ਨੂੰ ਮੰਨਣ ਵਾਲੇ, ਨਾਮ ਦੇ ਵਿੱਚ ਲਗਨ ਬਣਾ ਕੇ ਰੱਖਣ ਵਾਲੇ, ਇਸ ਜਗਤ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਪ੍ਰਵਾਨ ਚੜ੍ਹਦੇ ਹਨ, ਕਬੂਲ ਹੁੰਦੇ ਹਨ। ਪੰਚ ਪ੍ਰਵਾਨ ਪੰਚ ਪ੍ਰਧਾਨ। ਇਸ ਜਗਤ ਦੇ ਵਿੱਚ ਵੀ ਉਹਨਾਂ ਦੀ ਪ੍ਰਧਾਨਤਾ ਹੈ, ਉਹ ਮੰਨੇ ਪਰਮੰਨੇ ਤੇ ਆਗੂ ਹੁੰਦੇ ਹਨ ਤੇ ਪਰਲੋਕ ਦੇ ਵਿੱਚ ਵੀ, ਪਰਮਾਤਮਾ ਦੇ ਦਰਬਾਰ ਵਿੱਚ ਵੀ ਉਹ ਆਗੂ ਹੁੰਦੇ ਹਨ। ਜਿਵੇਂ ਕਿ ਸਤਿਗੁਰੂ ਜੀ ਦੀ ਬਾਣੀ ਅੰਦਰ ਬਚਨ ਮਿਲਦੇ ਹਨ ਕਿ ਜਿਨ੍ਹਾਂ ਦੇ ਪੱਲੇ ਵਿੱਚ ਪਰਮਾਤਮਾ ਦਾ ਨਾਮ ਹੈ, ਉਹਨਾਂ ਨੂੰ ਪਰਮਾਤਮਾ ਦੇ ਦਰਬਾਰ ਵਿੱਚ ਨਿਰਾਦਰ ਵਾਲੇ ਸ਼ਬਦਾਂ ਦੇ ਨਾਲ ਨਹੀਂ ਬੁਲਾਇਆ ਜਾਂਦਾ। ਰੇ ਰੇ ਦਰਗਹਿ ਕਹੈ ਨਾ ਕੋਊ, ਆਓ ਬੈਠ ਆਦਰ ਸਭ ਦੇਉ। ਪੰਚ ਜਨ ਜਿਹੜੇ ਹਨ ਉੱਥੇ ਵੀ ਪ੍ਰਧਾਨ ਹਨ ਤੇ ਇੱਥੇ ਵੀ ਸੰਸਾਰ ਵਿੱਚ ਵੀ ਪ੍ਰਧਾਨ ਹਨ। ਪੰਚੇ ਪਾਵੇਂ ਦਰਗਹਿ ਮਾਣ। ਪੰਚ ਜਨ ਪਰਮਾਤਮਾ ਦੇ ਦਰਬਾਰ ਵਿੱਚ ਵੀ ਆਦਰ ਪ੍ਰਾਪਤ ਕਰਦੇ ਹਨ ਤੇ ਉਹ ਰਾਜ ਦਰਬਾਰਾਂ ਵਿੱਚ ਵੀ ਸ਼ੋਭਾ ਪਾਉਂਦੇ ਹਨ। ਜਿਸ ਵਕਤ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਜਿੱਤ ਦੀ ਚਿੱਠੀ ਲਿਖੀ ਤੇ ਇਸ ਚਿੱਠੀ ਨੂੰ ਪੜ੍ਹ ਕੇ ਔਰੰਗਜ਼ੇਬ ਦੀ ਆਤਮਾ ਜਿਹੜੀ ਸੀ ਝੰਜੋੜੀ ਗਈ। ਉਸ ਨੂੰ ਅਹਿਸਾਸ ਹੋ ਗਿਆ ਕਿ ਮੈਂ ਰੱਬ ਦੇ ਪਿਆਰੇ ਦੇ ਨਾਲ ਆਡਾ ਲਾ ਕੇ ਬੈਠਾ ਹੋਇਆ। ਉਸ ਨੇ ਹੁਕਮ ਭੇਜ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਜੀ ਚਾਹਣ ਉੱਥੇ ਰਹਿ ਸਕਦੇ ਹਨ, ਉੱਥੇ ਜਾ ਸਕਦੇ ਹਨ, ਕੋਈ ਵੀ ਉਹਨਾਂ ਦੇ ਰਸਤੇ ਵਿੱਚ ਰੁਕਾਵਟ ਨਾ ਪਾਵੇ। ਅਖੀਰ ਉਸ ਦਾ ਗੁਰੂ ਜੀ ਦੇ ਨਾਲ ਮੇਲ ਨਹੀਂ ਹੋ ਸਕਿਆ ਤੇ ਔਰੰਗਜ਼ੇਬ ਮਰ ਗਿਆ। ਉਸ ਦਾ ਪੁੱਤਰ ਬਹਾਦਰ ਸ਼ਾਹ ਜਿਸ ਵਕਤ ਗੁਰੂ ਗੋਬਿੰਦ ਸਿੰਘ ਜੀ ਆਗਰੇ ਪਹੁੰਚਦੇ ਹਨ ਤੇ ਬੜੇ ਆਦਰ ਸਤਿਕਾਰ ਦੇ ਨਾਲ ਸਤਿਗੁਰਾਂ ਨੂੰ ਆਪ ਨੰਗੇ ਪੈਰੀਂ ਚੱਲ ਕੇ ਲੈਣ ਵਾਸਤੇ ਆਉਂਦਾ ਹੈ ਤੇ ਫਿਰ ਸਤਿਗੁਰਾਂ ਨੂੰ ਉਹ ਭੇਟਾਵਾਂ ਵੀ ਅਰਪਣ ਕਰਦਾ ਹੈ। ਇਸੇ ਹੀ ਤਰ੍ਹਾਂ ਰਾਜਾ ਰਤਨ ਰਾਏ, ਰਾਜਾ ਰਾਮ ਸਿੰਘ ਆਦਿਕ ਰਾਜੇ ਗੁਰੂ ਦਰਬਾਰ ਵਿੱਚ ਹਾਜ਼ਰੀਆਂ ਭਰਦੇ ਰਹੇ ਅਤੇ ਗੁਰੂ ਦਰਬਾਰ ਵਿੱਚ ਭੇਟਾਵਾਂ ਅਰਪਣ ਕਰਦੇ ਰਹੇ। ਸੋ ਸਤਿਗੁਰੂ ਜੀ ਬਚਨ ਕਰ ਰਹੇ ਹਨ, ਪੰਚੇ ਸੋਹੇ ਦਰ ਰਾਜਾਨ। ਪ੍ਰਭੂ ਦੇ ਪਿਆਰੇ ਰਾਜ ਦਰਬਾਰਾਂ ਵਿੱਚ ਵੀ ਸ਼ੋਭਾ ਪਾਉਂਦੇ ਹਨ। ਪੰਚਾਂ ਕਾ ਗੁਰ ਏਕ ਧਿਆਨ। ਪ੍ਰਭੂ ਦੇ ਪਿਆਰਿਆਂ ਦਾ ਗੁਰੂ ਦੇ ਸ਼ਬਦ ਵਿੱਚ ਧਿਆਨ, ਗੁਰੂ ਦੇ ਸ਼ਬਦ ਵਿੱਚ ਸੁਰਤ ਟਿਕੀ ਰਹਿੰਦੀ ਹੈ, ਜੁੜੀ ਰਹਿੰਦੀ ਹੈ। ਜੇ ਕੋ ਕਹੈ ਕਰੈ ਵਿਚਾਰ।
ਹੁਣ ਪ੍ਰਭੂ ਦੇ ਪਿਆਰਿਆਂ ਦੀ ਗੁਰੂ ਦੇ ਸ਼ਬਦ ਵਿੱਚ ਸੁਰਤ ਜੋੜਨ ਦਾ ਭਾਵ ਅਰਥ ਇਹ ਨਹੀਂ ਹੈ ਕਿ ਉਹ ਪਰਮਾਤਮਾ ਜਾਂ ਪਾਰਲਾ ਬੰਨਾ ਜਾਂ ਪਰਮਾਤਮਾ ਦਾ ਅੰਤ ਪਾ ਲੈਂਦੇ ਹਨ, ਕਿਉਂਕਿ ਉਹ ਜਾਣਦੇ ਹਨ ਕਿ ਪਰਮਾਤਮਾ ਬੇਅੰਤ ਹੈ ਤੇ ਨਾ ਹੀ ਉਹ ਦਾਅਵਾ ਕਰਦੇ ਹਨ ਕਿ ਅਸੀਂ ਪਰਮਾਤਮਾ ਦਾ ਅੰਤ ਲੱਭਣਾ ਹੈ ਜਾਂ ਅੰਤ ਪਾ ਲਿਆ ਹੈ, ਕਿਉਂਕਿ ਉਹਨਾਂ ਨੇ ਅਸਲ ਜੀਵਨ ਦੇ ਮਨੋਰਥ ਨੂੰ ਸਮਝ ਲਿਆ ਹੈ ਕਿ ਜੀਵਨ ਦਾ ਨਿਸ਼ਾਨਾ ਤਾਂ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ ਹੀ ਹੈ। ਇਸ ਕਰਕੇ ਜੇ ਕੋ ਕਹੈ ਕਰੈ ਵਿਚਾਰ, ਜੇ ਕੋਈ ਪਰਮਾਤਮਾ ਦੀ ਉਰਲਾ ਜਾਂ ਪਾਰਲੇ ਬੰਨੇ ਦੀ ਗੱਲ ਕਹਿੰਦਾ ਹੈ ਜਾਂ ਪਰਮਾਤਮਾ ਦੀ ਗਿਣਤੀ ਮਿਣਤੀ ਦੀ ਵਿਚਾਰ ਕਰਦਾ ਹੈ, ਤੇ ਸਤਿਗੁਰੂ ਜੀ ਆਖਦੇ ਹਨ ਕਿ ਉਸ ਕਰਤਾਰ ਦੇ ਕੀਤੇ ਹੋਏ ਦੀ ਗਿਣਤੀ ਜਾਂ ਮਿਣਤੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਬੇਸ਼ੁਮਾਰ ਹੈ। ਕਰਤੇ ਕੈ ਕਰਨੈ ਨਾਹੀ ਸੁਮਾਰ, ਕਰਤਾਰ ਦੇ ਕੀਤੇ ਹੋਏ ਦੀ ਗਿਣਤੀ ਨਹੀਂ ਹੋ ਸਕਦੀ। ਹੁਣ ਜਦੋਂ ਅਸੀਂ ਕਈ ਵਾਰ ਦੇਖਦੇ ਹਾਂ ਕਿ ਕਈ ਨਾਸਤਕ ਜਿਹੜੇ ਹਨ, ਗਿਣਤੀਆਂ ਮਿਣਤੀਆਂ ਕਰ ਕਰਕੇ ਦੱਸਦੇ ਹਨ ਕਿ ਸੰਸਾਰ ਦੇ ਵਿੱਚ ਇੰਨੇ ਸਿੱਖ ਹਨ, ਇੰਨੇ ਮੁਸਲਮਾਨ ਹਨ, ਇੰਨੇ ਹਿੰਦੂ ਹਨ, ਇੰਨੇ ਜੈਨੀ ਹਨ, ਇੰਨੇ ਬੋਧੀ ਹਨ, ਇੰਨੇ ਪਾਰਸੀ ਹਨ, ਗਿਣਤੀਆਂ ਮਿਣਤੀਆਂ ਕਰ ਕਰਕੇ ਦੱਸਦੇ ਹਨ। ਪਰ ਜੇ ਕਿਤੇ ਇਹਨਾਂ ਨੂੰ ਪੁੱਛੋ ਕਿ ਕਰਤਾਰ ਦੀ ਰਚਨਾ ਦੇ ਵਿੱਚ ਕਿੰਨੀਆਂ ਗਲੈਕਸੀਆਂ ਹਨ, ਕਿੰਨੇ ਨੈਬੂਲੇ ਹਨ, ਜਾਂ ਆਕਾਸ਼ ਗੰਗਾ ਦੇ ਵਿੱਚ ਤਾਰਿਆਂ ਦੀ ਗਿਣਤੀ ਕਿੰਨੀ ਹੈ, ਫਿਰ ਇਹਨਾਂ ਨੂੰ ਗੱਲ ਨਹੀਂ ਆਉਂਦੀ। ਸੋ ਜਦੋਂ ਤੋਂ ਮਨੁੱਖ ਨੇ ਹੋਸ਼ ਸੰਭਲੀ ਹੋਈ ਹੈ, ਉਦੋਂ ਤੋਂ ਹੀ ਇਹ ਪਰਮਾਤਮਾ ਦਾ ਅੰਤ ਲੱਭਣ ਦੀ ਕੋਸ਼ਿਸ਼ ਕਰਦਾ ਆ ਰਿਹਾ ਹੈ, ਜਿਸ ਨੂੰ ਸਤਿਗੁਰੂ ਜੀ ਨੇ ਇਸ ਤਰ੍ਹਾਂ ਵੀ ਬਿਆਨ ਕੀਤਾ ਹੈ, ਅੰਤ ਕਾਰਨ ਕੇਤੇ ਬਿਲਲਾਹੇ, ਤਾਂ ਕੇ ਅੰਤ ਨਾ ਪਾਏ ਜਾਹੇ। ਜਪੁਜੀ ਸਾਹਿਬ ਜੀ ਦੀ 24ਵੀਂ ਪੌੜੀ ਦੇ ਅੰਦਰ ਵੀ ਸਤਿਗੁਰੂ ਜੀ ਨੇ ਜ਼ਿਕਰ ਕੀਤਾ ਹੈ ਕਿ ਪਰਮਾਤਮਾ ਦਾ ਅੰਤ ਤਾਂ ਇੱਕ ਪਾਸੇ ਰਿਹਾ, ਪਰਮਾਤਮਾ ਦੀਆਂ ਰਚਨਾ ਦਾ ਹੀ ਅੰਤ ਜੀਵ ਨਹੀਂ ਪਾ ਸਕਿਆ। ਸੋ ਇਸ ਤੋਂ ਅੱਗੇ ਸਤਿਗੁਰੂ ਜੀ ਬਚਨ ਕਰ ਰਹੇ ਹਨ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜਿਵੇਂ ਕਿ ਪੁਰਾਣੇ ਜ਼ਮਾਨਿਆਂ ਵਿੱਚ ਰਿਸ਼ੀ ਮੁਨੀ ਜੰਗਲਾਂ ਵਿੱਚ ਜਾ ਕੇ ਤਪੱਸਿਆਵਾਂ ਕਰਦੇ ਰਹੇ ਤੇ ਉਹਨਾਂ ਨੇ ਵੀ ਇਸ ਪਾਸੇ ਧਿਆਨ ਦਿੱਤਾ ਤੇ ਕਈ ਗ੍ਰੰਥ ਲਿਖੇ, ਤੇ ਉਹਨਾਂ ਗ੍ਰੰਥਾਂ ਦੀ ਬਦੌਲਤ ਹੀ ਇਹ ਮਨੌਤ ਬਣ ਗਈ ਕਿ ਧਰਤੀ ਦੇ ਹੇਠ ਇੱਕ ਧੌਲਾ ਬਲਦ ਹੈ ਜਿਸ ਨੇ ਧਰਤੀ ਨੂੰ ਚੁੱਕਿਆ ਹੋਇਆ ਹੈ।
ਉਹ ਆਪਣੇ ਜੀਵਨ ਨਿਸ਼ਾਨੇ ਤੋਂ ਭਟਕ ਗਏ ਤੇ ਉਹ ਕਰਤਾਰ ਦੀ ਗਿਣਤੀ ਮਿਣਤੀ ਵਾਲੇ ਪਾਸੇ ਤੁਰ ਪਏ। ਪਰ ਕਰਤਾਰ ਪਰਮਾਤਮਾ ਤਾਂ ਬੇਅੰਤ ਹੈ, ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਸ ਕਰਕੇ ਇਹ ਮਨੌਤ ਪ੍ਰਚਲਿਤ ਹੋ ਗਈ ਕਿ ਧਰਤੀ ਦੇ ਹੇਠ ਇੱਕ ਬਲਦ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਸਮਝਾਇਆ, ਧੌਲ ਧਰਮ ਦਇਆ ਕਾ ਪੂਤ। ਅਸਲੀਅਤ ਇਹ ਹੈ ਕਿ ਧਰਮ ਜੋ ਅਕਾਲ ਪੁਰਖ ਦਾ ਬੱਝਵਾਂ ਨਿਯਮ ਹੈ, ਉਸ ਦੇ ਆਸਰੇ ਦੇ ਉੱਤੇ ਹੀ ਇਹ ਧਰਤੀ ਜਿਹੜੀ ਹੈ ਟਿਕੀ ਹੋਈ ਹੈ। ਤੇ ਧਰਮ ਤੋਂ ਪੈਦਾ ਹੋਈ ਦਇਆ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਤੇ ਇਸ ਧੌਲ ਧਰਮ ਰੂਪੀ ਧੌਲ ਨੂੰ ਪਰਮਾਤਮਾ ਨੇ ਸੰਤੋਖ ਦੇ ਸੂਤਰ ਨਾਲ ਟਿਕਾ ਰੱਖਿਆ ਹੈ, ਬੰਨ੍ਹ ਰੱਖਿਆ ਹੈ। ਜੇ ਕੋ ਬੁੱਝੈ ਹੋਵੈ ਸਚਿਆਰ। ਹੁਣ ਜੇ ਕੋਈ ਇਸ ਭੇਦ ਨੂੰ ਸਮਝ ਲੈਂਦਾ ਹੈ ਤੇ ਉਹ ਪਰਮਾਤਮਾ ਦਾ ਹੀ ਰੂਪ ਹੋ ਨਿਬੜ ਜਾਏ। ਧਵਲੈ ਉੱਪਰ ਕੇਤਾ ਭਾਰ। ਪਰ ਜੇਕਰ ਇਹ ਗੱਲ ਮੰਨ ਲਈਏ ਕਿ ਜਿਵੇਂ ਕਿਹਾ ਜਾਂਦਾ ਹੈ ਕਿ ਧਰਤੀ ਦੇ ਹੇਠ ਕੋਈ ਗਾਂ ਦੇ ਪੇਟ ਤੋਂ ਪੈਦਾ ਹੋਣ ਵਾਲਾ, ਤੇ ਫਿਰ ਸਤਿਗੁਰੂ ਜੀ ਦਲੀਲ ਦਿੰਦੇ ਹਨ, ਧਵਲੈ ਉੱਪਰ ਕੇਤਾ ਭਾਰ। ਇਸ ਧੌਲੇ ਬੈਲ ਦੇ ਉੱਤੇ ਕਿੰਨਾ ਭਾਰ ਹੈ। ਧਰਤੀ ਹੋਰ ਪਰੈ ਹੋਰ ਹੋਰ। ਜਿਵੇਂ ਕਿ ਜੇ ਇਹ ਗੱਲ ਮੰਨ ਲਈਏ ਕਿ ਧਰਤੀ ਦੇ ਹੇਠ ਬਲਦ ਹੈ, ਤੇ ਫਿਰ ਇਸ ਧਰਤੀ ਦਾ ਤਾਂ ਧਰਤੀ ਦੇ ਉੱਤੇ ਕਿੰਨਾ ਭਾਰ ਹੈ, ਤੇ ਉਸ ਬਲਦ ਨੂੰ ਵੀ ਤੇ ਖਲੋਣ ਵਾਸਤੇ ਕੋਈ ਜਗ੍ਹਾ ਚਾਹੀਦੀ ਹੈ, ਉਹ ਵੀ ਤਾਂ ਕਿਸੇ ਖਲੋਤਾ ਹੋਵੇਗਾ। ਇਹਦਾ ਮਤਲਬ ਇਹ ਹੋਇਆ ਕਿ ਉਹ ਵੀ ਕਿਸੇ ਧਰਤੀ ਦੇ ਉੱਤੇ ਖੜ੍ਹਾ ਹੈ। ਫਿਰ ਉਸ ਦੇ ਪੈਰਾਂ ਦੇ ਹੇਠ ਜਿਹੜੀ ਧਰਤੀ ਹੈ, ਉਸ ਦੇ ਹੇਠ ਵੀ ਕੋਈ ਬਲਦ ਹੋਵੇਗਾ, ਫਿਰ ਉਸ ਦੇ ਥੱਲੇ ਕੋਈ ਧਰਤੀ ਹੋਵੇਗੀ। ਇਸ ਤਰ੍ਹਾਂ ਹੋਰ ਧਰਤੀਆਂ, ਪਤਾ ਨਹੀਂ ਕਿੰਨੀਆਂ ਕੁ ਧਰਤੀਆਂ ਹੋਣਗੀਆਂ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਪਰ ਜਿਹੜਾ ਅਖੀਰਲਾ ਬਲਦ ਹੈ, ਉਸ ਦੇ ਪੈਰਾਂ ਹੇਠ ਕਿਹੜੀ ਤਾਕਤ ਹੈ, ਕਿਹੜਾ ਤਾਣ ਹੈ, ਕਿਹੜਾ ਜ਼ੋਰ ਹੈ? ਸਤਿਗੁਰੂ ਜੀ ਸਮਝਾ ਰਹੇ ਹਨ, ਜੀ ਜਾਤ ਰੰਗਾਂ ਕੇ ਨਾਮ। ਅਸਲੀਅਤ ਇਹ ਹੈ ਕਿ ਪਰਮਾਤਮਾ ਦੀ ਰਚਨਾ ਦੇ ਵਿੱਚ ਕਿਤਨੇ ਹੀ ਜਾਤਾਂ ਦੇ ਜੀਵ ਹਨ, ਕਿਤਨੇ ਹੀ ਰੰਗਾਂ ਦੇ ਤੇ ਕਿਤਨੇ ਹੀ ਨਾਵਾਂ ਦੇ ਜੀਵ ਹਨ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਪੁਰਾਣੇ ਜ਼ਮਾਨਿਆਂ ਦੇ ਵਿੱਚ 84 ਲੱਖ ਜੂਨੀਆਂ ਦੀ ਗੱਲ ਆਉਂਦੀ ਸੀ, ਜਾਂ 42 ਲੱਖ ਜੂਨੀਆਂ ਪਾਣੀ ਦੇ ਵਿੱਚ ਤੇ 42 ਲੱਖ ਜੂਨੀਆਂ ਜਿਹੜੀਆਂ ਹਨ ਪਾਣੀ ਤੋਂ ਬਾਹਰ ਦਾ ਜ਼ਿਕਰ ਆਉਂਦਾ ਹੈ। ਅੱਜ ਦੇ ਜ਼ਮਾਨੇ ਦੇ ਕਈ ਦਾਅਵੇ ਕਰਦੇ ਹਨ ਕਿ 84 ਲੱਖ ਨਹੀਂ, ਇਸ ਤੋਂ ਵੱਧ ਜਾਂ ਘੱਟ ਦੀ ਗੱਲ ਕੀਤੀ ਜਾਂਦੀ ਹੈ।
ਪਰ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਪਰਮਾਤਮਾ ਦੀ ਰਚਨਾ ਵਿੱਚ ਅਨੇਕਾਂ ਹੀ ਜਾਤਾਂ ਦੇ, ਅਨੇਕਾਂ ਹੀ ਰੰਗਾਂ ਦੇ ਤੇ ਅਨੇਕਾਂ ਹੀ ਨਾਵਾਂ ਦੇ ਜੀਵ ਹਨ। ਜੀ ਜਾਤ ਰੰਗਾਂ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਵੁੜੀ ਕਲਾਮ ਤੋਂ ਭਾਵ ਕਿ ਲਗਾਤਾਰ ਚੱਲਣ ਵਾਲੀ ਕਲਮ। ਹੁਣ ਲਗਾਤਾਰ ਚੱਲਣ ਵਾਲੀ ਕਲਮ ਨੇ ਇਹ ਲਿਖਿਆ ਹੈ। ਜਿਵੇਂ ਕਿ ਜਿਤਨੇ ਵੀ ਸੰਸਾਰ ਦੇ ਜੀਵ ਹਨ ਜਾਂ ਸੰਸਾਰ ਦੀ ਗੱਲ ਕਰੀਏ, ਜਿਵੇਂ ਕਿ ਕਈ ਦੇਸ਼ਾਂ ਵਿੱਚ ਇਸ ਵਕਤ ਦਿਨ ਹੈ ਤੇ ਕਈ ਦੇਸ਼ਾਂ ਵਿੱਚ ਇਸ ਵਕਤ ਰਾਤ ਹੈ। ਜਿਨ੍ਹਾਂ ਦੇਸ਼ਾਂ ਵਿੱਚ ਦਿਨ ਹੈ, ਉੱਥੋਂ ਦੇ ਜੀਵ ਦੌੜ ਭੱਜ ਰਹੇ ਹਨ, ਕੰਮਕਾਰ ਕਰ ਰਹੇ ਹਨ। ਜਦੋਂ ਇੱਧਰ ਰਾਤ ਪੈ ਜਾਣੀ ਹੈ, ਜਿੱਧਰ ਦਿਨ ਚੜ੍ਹਨਾ ਹੈ, ਉੱਧਰ ਦੇ ਲੋਕ ਜਿਹੜੇ ਹਨ ਦੌੜ ਭੱਜ ਕੰਮਕਾਰ ਕਰ ਰਹੇ ਹਨ। ਇਸ ਤਰ੍ਹਾਂ ਸਾਰੇ ਸੰਸਾਰ ਨੂੰ ਦੇਖਿਆ ਜਾਵੇ ਤੇ ਕਲਮ ਜਿਹੜੀ ਹੈ ਲਗਾਤਾਰ ਚੱਲਦੀ ਰਹਿੰਦੀ ਹੈ। ਤੇ ਜੇਕਰ ਜਦੋਂ ਤੋਂ ਲੈ ਕੇ ਸੰਸਾਰ ਬਣਿਆ ਹੈ ਤੇ ਹੁਣ ਤੱਕ ਜਿਤਨੇ ਵੀ ਜੀਵ ਜਿਹੜੇ ਹਨ ਉਹ ਲਿਖ ਰਹੇ ਹਨ ਤੇ ਪਰਮਾਤਮਾ ਦੀ ਰਚਨਾ ਦੀ, ਜੀਵਾਂ ਦੀ ਜਾਂ ਕਿਸੇ ਵੀ ਚੀਜ਼ ਦੀ ਗਿਣਤੀ ਮਿਣਤੀ ਕਰ ਰਹੇ ਹਨ। ਲਗਾਤਾਰ ਇਹ ਕਲਮ ਜਿਹੜੀ ਹੈ ਚੱਲ ਰਹੀ ਹੈ ਕਈ ਜੁਗਾਂ ਜੁਗਾਂਤਰਾਂ ਤੋਂ। ਇਹ ਲੇਖਾ ਲਿਖ ਜਾਣੈ ਕੋਈ। ਇਹ ਲਗਾਤਾਰ ਚੱਲਦੀ ਹੋਈ ਕਲਮ ਵੀ ਪਰਮਾਤਮਾ ਦਾ ਲੇਖਾ ਜੋਖਾ ਭਾਵ ਕਿ ਹਿਸਾਬ ਕਿਤਾਬ ਨਹੀਂ ਦੱਸ ਸਕਦੀ, ਉਰਲਾ ਜਾਂ ਪਾਰਲਾ ਬੰਨਾ ਜਾਂ ਅੰਤ ਪਰਮਾਤਮਾ ਦਾ ਨਹੀਂ ਦੱਸ ਸਕਦੀ। ਇਹ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਹੁਣ ਜੇਕਰ ਲਗਾਤਾਰ ਚੱਲ ਰਹੀ ਕਲਮ ਜਿਹੜੀ ਹੈ ਉਹ ਵੀ ਪਰਮਾਤਮਾ ਦਾ ਲੇਖਾ ਜੋਖਾ ਨਹੀਂ ਕਰ ਸਕਦੀ। ਕੇਤਾ ਤਾਣ ਸੁਆਲਿਓ ਰੂਪ। ਪਰਮਾਤਮਾ ਦਾ ਕਿਤਨਾ ਬਲ ਹੈ, ਕਿਤਨੀ ਤਾਕਤ ਹੈ, ਕਿਤਨਾ ਉਸ ਦਾ ਰੂਪ ਹੈ ਤੇ ਕਿਤਨੀਆਂ ਹੀ ਉਸ ਦੀਆਂ ਦਾਤਾਂ ਹਨ, ਤੇ ਇਸ ਨੂੰ ਕੋਈ ਨਹੀਂ ਜਾਣ ਸਕਦਾ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਪਰਮਾਤਮਾ ਦੇ ਹੁਕਮ ਦਾ ਅੰਦਾਜ਼ਾ ਪਰ ਕੋਈ ਨਹੀਂ ਲਗਾ ਸਕਦਾ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਪਸਾਓ ਦਾ ਅਰਥ ਹੈ ਪਸਾਰਾ, ਜੋ ਵੀ ਦਿਸਦਾ ਅਣਦਿਸਦਾ ਸੰਸਾਰ ਹੈ। ਕਿਸ ਤਰ੍ਹਾਂ ਹੋਇਆ? ਇੱਕ ਪਰਮਾਤਮਾ ਦੇ ਹੁਕਮ ਦੇ ਨਾਲ। ਏਕੋ ਕਵਾਓ, ਕਵਾਓ ਸ਼ਬਦ ਦਾ ਅਰਥ ਹੈ ਹੁਕਮ। ਇੱਕ ਪਰਮਾਤਮਾ ਦੇ ਹੁਕਮ ਦੇ ਨਾਲ ਹੀ ਇਹ ਸਾਰਾ ਪਸਾਰਾ ਜਿਹੜਾ ਹੈ ਪਸਰਿਆ ਹੈ। ਤਿਸ ਤੇ ਹੋਏ ਲੱਖ ਦਰਿਆਓ, ਤੇ ਪਰਮਾਤਮਾ ਦੇ ਹੁਕਮ ਦੇ ਨਾਲ ਹੀ ਇਹ ਜ਼ਿੰਦਗੀ ਦੇ ਲੱਖਾਂ ਦਰਿਆ ਜਿਹੜੇ ਹਨ ਵਹਿ ਤੁਰੇ ਹਨ ਤੇ ਚੱਲ ਰਹੇ ਹਨ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਮੇਰੀ ਕੀ ਤਾਕਤ ਹੈ ਕਿ ਕਰਤਾਰ ਦੀ ਕੁਦਰਤ ਦੀ ਵਿਚਾਰ ਕਰ ਸਕਾਂ। ਹੇ ਅਕਾਲ ਪੁਰਖ, ਮੈਂ ਤਾਂ ਤੇਰੇ ਉੱਤੋਂ ਇੱਕ ਵਾਰੀ ਵੀ ਸਦਕੇ ਜਾਣ ਜੋਗਾ ਨਹੀਂ ਹਾਂ। ਭਾਵ ਕਿ ਮੇਰੀ ਹਸਤੀ ਬਹੁਤ ਤੁੱਛ ਹੈ। ਹੇ ਨਿਰੰਕਾਰ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਤੂੰ ਸਦਾ ਅਟਲ ਰਹਿਣ ਵਾਲਾ ਹੈ। ਜੋ ਤੈਨੂੰ ਚੰਗਾ ਲੱਗਦਾ ਹੈ, ਉਹੀ ਕੰਮ ਚੰਗਾ ਹੈ, ਭਲਾ ਹੈ। ਤੇਰੀ ਰਜ਼ਾ ਵਿੱਚ ਰਹਿਣਾ ਹੀ ਠੀਕ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੋ ਸਤਿਗੁਰੂ ਜੀ ਨੇ ਇਸ ਪੌੜੀ ਦੇ ਰਾਹੀਂ ਸਮਝਾਉਣਾ ਕੀਤਾ ਹੈ ਕਿ ਜੀਵਨ ਦਾ ਮਨੋਰਥ ਪਰਮਾਤਮਾ ਦਾ ਅੰਤ ਪਾਉਣਾ ਨਹੀਂ, ਪਰਮਾਤਮਾ ਦਾ ਅੰਤ ਲੱਭਣਾ ਨਹੀਂ। ਜੀਵਨ ਦਾ ਮਨੋਰਥ ਤੇ ਉਸ ਪਰਮਾਤਮਾ ਦੇ ਨਾਲ ਜੁੜਨਾ ਹੈ। ਇਸੇ ਕਰਕੇ ਜਿਨ੍ਹਾਂ ਮਹਾਂਪੁਰਸ਼ਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਹੈ, ਉਹਨਾਂ ਨੇ ਕਦੇ ਵੀ ਦਾਅਵਾ ਨਹੀਂ ਕੀਤਾ ਕਿ ਮੈਂ ਪਰਮਾਤਮਾ ਦਾ ਉਰਲਾ ਬੰਨਾ, ਪਾਰਲਾ ਬੰਨਾ ਜਾਂ ਪਰਮਾਤਮਾ ਨੂੰ ਪੂਰੀ ਤਰ੍ਹਾਂ ਜਾਣ ਲਿਆ ਹੈ। ਉਹਨਾਂ ਨੇ ਹਮੇਸ਼ਾ ਹੀ ਇਹ ਗੱਲ ਕਹੀ ਹੈ, ਹਉ ਆਪਉ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਜਿਉ ਬੁਲਾਵੇ ਤਿਉ ਬੋਲੇ ਸੁਆਮੀ। ਹੇ ਪ੍ਰਭੂ, ਜਿਹੋ ਜਿਹਾ ਤੂੰ ਮੈਥੋਂ ਬੋਲ ਕਢਵਾਉਂਦਾ ਹੈ, ਮੈਂ ਉਹੋ ਜਿਹਾ ਬੋਲ ਦਿੰਦਾ ਹਾਂ। ਗੁਰੂ ਅਰਜਨ ਦੇਵ ਜੀ ਨੇ ਬਹੁਤ ਵੱਡਾ ਤੇ ਮਹਾਨ ਕਾਰਜ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦਾ। ਫਿਰ ਸਤਿਗੁਰਾਂ ਨੇ ਬਚਨ ਕਹੇ, ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਸਤਿਗੁਰਾਂ ਨੇ ਆਪਣੇ ਆਪ ਨੂੰ ਨਹੀਂ ਜਣਾਇਆ ਤੇ ਪਰਮਾਤਮਾ ਦੀ ਬਖਸ਼ਿਸ਼ ਹੀ ਦੱਸੀ ਕਿ ਪਰਮਾਤਮਾ ਨੇ ਹੀ ਮਿਹਰ ਕਰਕੇ ਮੈਨੂੰ ਇਸ ਕਾਰਜ ਦੇ ਯੋਗ ਬਣਾਇਆ ਹੈ।